ਦੱਸਦੇ ਕਿ ਪੰਜਾਬ ਦੇ Ludhiana ਦੇ ਵਿੱਚ ਬੀਤੀ ਰਾਤ ਕਿਰਾਨਾ ਸਟੋਰ ਦੇ ਵਿੱਚ ਚੋਰੀ ਦੀ ਵਾਰਦਾਤ ਹੁੰਦੀ ਹੈ। ਜੀ ਹਾਂ, ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਦੂਜੀ ਵਾਰ ਉਸੇ ਦੁਕਾਨ ਤੇ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਤਿੰਨ ਚੋਰ ਦੁਕਾਨ ਦੇ ਅੰਦਰ ਟਾਰਚ ਦੀ ਮਦਦ ਦੇ ਨਾਲ ਸਮਾਨ ਚੋਰੀ ਕਰਕੇ ਲੈ ਜਾਂਦੇ ਨੇ ਤੇ ਚੋਰੀ ਕਰਨ ਤੋਂ ਬਾਅਦ ਜਦੋਂ ਦੁਕਾਨ ਤੋਂ ਬਾਹਰ ਨਿਕਲਦੇ ਨੇ ਤਾਂ ਉਹਨਾਂ ਦੀ ਬਾਹਰ ਖੜੀ Bike Start ਹੀ ਨਹੀਂ ਹੁੰਦੀ, ਜਿਸ ਤੋਂ ਬਾਅਦ ਉਹ ਆਪਣੀ ਬਾਈਕ ਨੂੰ ਘਸੀਟ ਕੇ ਫੁਰ ਹੋ ਜਾਂਦੇ ਨੇ। ਪੁਲਿਸ ਨੇ ਸੀਸੀਟੀਵੀ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ। ਤਾਜਪੁਰ ਰੋਡ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੌਬੀ ਕਿਰਿਆਨਾ ਸਟੋਰ ਦੇ ਮਾਲਕ ਸੰਤੋਸ਼ ਕੁਮਾਰ ਨੇ ਦੱਸਿਆ ਹੈ, ਜਾਣਕਾਰੀ ਦਿੱਤੀ ਹੈ ਕਿ ਬੀਤੀ ਰਾਤ ਚੋਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਜਾ ਵੜਦੇ ਨੇ। ਰੋਜ਼ਾਨਾ ਦੀ ਤਰ੍ਹਾਂ ਉਹ ਰਾਤ ਨੂੰ ਜਦ ਦੁਕਾਨ ਬੰਦ ਕਰਕੇ ਤਾਲਾ ਲਗਾ ਕੇ ਘਰ ਚਲੇ ਗਿਆ ਤਾਂ ਸਵੇਰੇ ਆ ਕੇ ਉਸਨੇ ਦੇਖਿਆ ਕਿ ਮੇਨ ਸ਼ਟਰ ਨੀਚੇ ਦੀ ਵੱਲੋਂ ਟੁੱਟਿਆ ਹੋਇਆ ਸੀ ਤੇ ਅੰਦਰ ਸਾਰਾ ਸਮਾਨ ਬਿਖਰਿਆ ਪਿਆ ਸੀ। ਗੱਲੇ ਵਿੱਚ ਰੱਖੇ ਪੰਦਰਾਂ ਹਜ਼ਾਰ ਰੁਪਏ ਵੀ ਗਾਇਬ ਸਨ। ਸੰਤੋਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਕਿਰਾਨਾ ਸਟੋਰ ਤੇ ਦੂਜੀ ਵਾਰ ਇਸ ਚੋਰੀ ਦੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ, ਜਿਸ ਦੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਅਕਸਰ ਉਹਨਾਂ ਦੇ ਏਰੀਏ ਵਿੱਚ ਪੁਲਿਸ ਦੀ ਗਸ਼ਤ ਵੀ ਘੱਟ ਰਹਿੰਦੀ ਹੈ, ਜਿਸ ਦੇ ਕਾਰਨ ਇੱਥੇ ਅਜਿਹੀਆਂ ਵਾਰਦਾਤਾਂ ਘ- ਵੱਧ ਰਹੀਆਂ ਨੇ। ਪੁਲਿਸ ਨੇ ਸੀਸੀਟੀਵੀ ਕੈਮਰੇ ਨੂੰ ਕਬਜ਼ੇ 'ਚ ਲੈ ਲਿਆ ਹੈ, ਜਿਸ ਦੇ ਵਿੱਚ ਚੋਰ ਦੁਕਾਨ ਦੇ ਅੰਦਰ ਤੋਂ ਜਦੋਂ ਬਾਹਰ ਨਿਕਲਦੇ ਨੇ ਤਾਂ ਬਾਹਰ ਖੜੀ Bike Start ਨਹੀਂ ਹੁੰਦੀ। ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ। ਕਾਫੀ ਮੁਸ਼ੱਕਤ ਤੋਂ ਬਾਅਦ ਆਖਿਰ ਚੋਰ ਬਾਈਕ ਨੂੰ ਘਸੀਟ ਕੇ ਆਪਣੇ ਨਾਲ ਲੈ ਗਏ। ਸੀਸੀਟੀਵੀ ਵਿੱਚ ਤਿੰਨ ਚੋਰ ਨਜ਼ਰ ਆਏ ਨੇ। ਜਾਂਚ ਅਧਿਕਾਰੀ ਮੋਹਨ ਲਾਲ ਨੇ ਇਹ ਵੀ ਦੱਸਿਆ ਕਿ ਸੀਸੀਟੀਵੀ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਸ਼ੁਭ ਆਪਣਾ?
ਸ੍ਰੀ ਮੋਹਨ ਲਾਲ ਜੀ।
ਤੁਸੀਂ ਡਿਊਟੀ ਅਫਸਰ ਹੋ ਜਾਂ?
ਪੀਸੀਆਰ ਜੀ।
ਪੀਸੀਆਰ। ਤੇ ਤੁਸੀਂ ਮੁਆਇਨਾ ਕਰਨ ਆਏ ਸੀਗੇ, ਕੀ ਨੁਕਸਾਨ ਨੁਕਸਾਨ ਦੱਸ ਰਹੇ ਭਾਈ ਸਾਹਿਬ?
ਨੁਕਸਾਨ ਤਾਂ ਜੋ ਡਿਟੇਲ ਦੇਣਗੇ ਇਹ, ਉਹਦੇ ਹਿਸਾਬ ਨਾਲ ਹੈ ਜੀ।
ਅੱਛਾ, ਹਾਂਜੀ।
ਐਪਲੀਕੇਸ਼ਨ ਲੈ ਕੇ ਡਿਟੇਲ ਜੋ ਕੁਛ ਵੀ ਹੈਗਾ, ਇਹਦੀ ਕਾਰਵਾਈ ਹੋ ਜਾਊਗੀ ਜੀ। ਠੀਕ ਹੈ ਜੀ। ਥਾਣੇ ਤੋਂ ਡਿਊਟੀ ਅਫਸਰ ਆ ਰਹੇ ਆ।
ਅੱਛਾ ਜੀ।
ਠੀਕ ਹੈ ਜੀ। ਉਹ ਜੋ ਡਿਟੇਲ ਦੇਣਗੇ, ਜਿਸ ਉਸ ਹਿਸਾਬ ਨਾਲ ਜਿਹੜੀ ਕਾਰਵਾਈ ਹੋਊਗੀ।